ਮਿੱਤਰੋ, ਇੱਕ ਧਮਾਕਾ ਤੁਹਾਡੇ ਵਾਸਤੇ ਹੋਰ ਆ ਗਿਆ ਅੱਜ।
ਮਿੱਤਰੋ, K ten ਲੈ ਕੇ ਆ ਗਏ। ਮੇਨ ਗੱਲ ਕੀ ਆ ਮਿੱਤਰੋ, ਪੰਜਾਬ ਨੰਬਰ K ten ਆ ਗਈ ਜਿਹੜੀ V X I top ਵਾਲਾ ਮਾਡਲ, ਪੰਜਾਬ ਨੰਬਰ, ਫਸਟ ਓਨਰ। ਲਾਏ ਛਾਇਆ ਤੇ ਕਾਰ ਤੇ ਆਲਮੋਸਟ ਪੂਰਾ ਫੁੱਲ ਰੁਪਿਆ ਲੱਗਿਆ ਹੋਇਆ ਬਾਈ। ਕਾਰ ਦੇ ਲਾਏ ਤੇ ਟਾਇਰਾਂ ਤੇ ਮਾੜਾ ਜਿਹਾ ਕੈਮਰਾ ਘੁਮਾ ਦੇ ਇੱਕ ਵਾਰੀ। ਮਿੱਤਰੋ, ਲਾਇਆਂ ਤੇ ਪੂਰਾ ਟਾਇਰਾਂ ਤੇ ਫੁੱਲ ਰੁਪਿਆ ਲੱਗਿਆ ਹੋਇਆ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕਮੀ ਨਹੀਂ ਕਾਰ 'ਚ। ਕਾਰ ਨੂੰ ਬੋਡੀ ਲਾਈਨ ਦੀ ਵੀ ਚੈੱਕ ਕਰਾਉਣੇ ਆ। ਜਮਾ ਨਵੀਂ ਨਕੋਰ, ਵਿਦਆਊਟ ਸਕ੍ਰੈਚਲੈਸ ਕਾਰ ਆ ਮਿੱਤਰੋ। K ten V X I, Punjab number, first owner. ਤਾਂ ਮਿੱਤਰੋ, ਜਿਹੜੇ ਵੀ ਕਿਸੇ ਮਿੱਤਰ ਨੇ ਕਾਰ ਲੈਣੀ ਹੈ, ਇੱਕ ਵਾਰੀ ਕਾਲ ਕਰ ਲਓ। ਤਾਂ ਬਈ ਤੁਹਾਨੂੰ ਕਾਰ ਅੰਦਰੋਂ ਆਪਾਂ ਇੰਟੀਰੀਅਲ ਦੀ ਵੀ ਚੈੱਕ ਕਰਾਉਣੇ ਆ। ਜਮਾ ਨਵੀਂ ਨਕੋਰ ਕਾਰ ਆ ਮਿੱਤਰੋ, ਸੀਟ ਕਵਰ, ਇੰਟੀਰੀਅਲ ਜਮਾ ਨਵਾਂ ਪਿਆਗਾ। ਕਿਸੇ ਵੀ ਮਿੱਤਰ ਪਿਆਰੇ ਨੇ ਕਾਰ ਲੈਣੀ ਆ ਤਾਂ ਬਈ ਸਕਰੀਨ ਤੇ ਨੰਬਰ ਚੱਲੀ ਜਾਂਦਾਗਾ। ਫਸਟ ਓਨਰ ਦੀ K ten ਲੈ ਕੇ ਆ ਗਏ ਬਈ, ਇੱਕ ਵਾਰੀ ਕਾਲ ਕਰ ਲਓ, ਸਕਰੀਨ ਤੇ ਨੰਬਰ ਚੱਲ ਰਿਹਾ। ਆਲਟੋ ਫ੍ਰੀ ਚ ਕੱਢਣ ਜਾ ਰਹੇ ਆ, ਕੁਝ ਨਹੀਂ ਕਰਨਾ, ਵੀਡੀਓ ਸ਼ੇਅਰ ਕਰਨੀ ਆ ਤੇ ਸੋਹਣੇ ਸੋਹਣੇ ਕਮੈਂਟ ਕਰਨੇ ਆ। ਆ ਨੰਬਰ ਬਾਈ ਸਕਰੀਨ ਤੇ ਜਿਹੜਾ ਘੁੰਮੀ ਜਾਂਦਾ, ਇਹ ਤੇ ਇੱਕ ਵਾਰੀ ਕਾਲ ਜ਼ਰੂਰ ਕਰ ਲਓ। ਆਲਟੋ ਫ੍ਰੀ ਚ ਕੱਢਣ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਆਲਟੋ K ten ਕਿਸੇ ਵੀ ਯਾਰ ਦੋਸਤ, ਕਿਸੇ ਵੀ ਭੈਣ ਭਾਈ ਨੇ ਲੈਣੀ ਆ ਤਾਂ ਇੱਕ ਵਾਰੀ ਆਪਣੇ ਨਾਲ ਕਾਲ ਜ਼ਰੂਰ ਕਰ ਲਓ, ਸਕਰੀਨ ਤੇ ਨੰਬਰ ਚੱਲੀ ਜਾਂਦਾਗਾ।